ਆਲੋ ਜੀ ਉਹ ਜਿਹੜਾ 파ੜ ਲਈ 파ੜਦੇ ਆ ਨਹੀਂ 파ੜ ਸ਼ਬਦ ਸਿੱਖ ਨਹੀਂ ਆ ਮੜੀ ਇਹ ਲੀਕੇਜ ਹੋਈ ਸੀ ਮੇਰੇ ਨਾਲ ਚੀਫ ਇੰਜੀਨੀਅਰ ਖੜੇ ਆ ਔਰ ਜਿਹੜਾ ਮੁੰਡਾ ਬਰਿੰਦਰ ਹੈ ਜਾਂ ਇਹਨਾਂ ਦੇ ਐਸ ਸੀ ਐਕਸ਼ਨ ਪੂਰੀ ਟੀਮ ਨਾਲ ਦੀ ਸਾਰੇ ਐਕਸਪਰਟ ਖੜੇ ਆ ਅਸੀਂ ਮੈਂ ਇੱਕ ਡਾਕਟਰ ਹੋਣ ਦੇ ਨਾਤੇ ਪਹਿਲਾਂ ਮੈਂ ਦੇਖਿਆ ਵੀ ਹੋਇਆ ਕਿਉਂ ਹੈ ਲੀਕੇਜ ਕਿਉਂ ਹੈ ਬਹੁਤ ਥੋੜੀ ਜਿਹੀ ਪਾਸਾਤ ਕੇ ਤਜ ਪਾਣੀ ਮਾੜਾ ਬੜਾ ਥੋੜ੍ਹਾ ਥੋੜ੍ਹਾ ਪਾਣੀ ਚੋਨਾ ਲਾਣ ਦਿਓ ਕਰ ਕੋਈ ਦਿੱਕਤ ਨਹੀਂ ਆ ਜੀ ਲੇਕਿਨ ਅਸੀਂ ਆ ਕੇ ਸਭ ਤੋਂ ਪਹਿਲਾਂ ਉਹਦੀ ਜੜ ਫੜੀ ਆ ਜੀ ਆ ਤੁਸੀਂ ਦੇਖ ਰਹੇ ਹੋ ਕੁਡਾ ਰੋਡੈਂਟਸ ਦੀ ਆ ਦੇਖ ਲਓ ਉਧਰ ਕੈਮਰਾ ਇਹਦੇ ਵਿੱਚ ਲੋਕ ਨੇ ਇੱਥੇ ਸਤਨਾਜਾ ਪਾਉਂਦੇ ਆ ਕਿ ਉਹਨਾਂ ਨੂੰ ਚਾਵਲ ਪਾਉਂਦੇ ਆ ਚੋਹ ਨੂੰ ਤੇ ਉਹ ਫਿਰ ਇੱਥੇ ਜੜੇ ਆ ਗਏ ਵੱਧ ਫੁੱਲ ਰਹੇ ਆ ਤੇ ਇਹਦਾ ਸਾਨੂੰ ਰੋਡੈਂਟਸ ਦਾ ਇਲਾਜ ਵੀ ਕਰਾਵਾਂਗੇ ਨਾਲ ਸੀ ਬਿਮਾਰੀ ਨੂੰ ਜੜੋਂ ਵੀ ਠੀਕ ਕਰਾਂਗੇ ਬਾਕੀ ਉਹ ਜਿਹੜਾ ਛੋਟੇ ਜਿਹੇ ਮਾਈਨਰ ਲੀਕ ਸੀ ਉਹ ਉਹਨੇ ਬੰਦ ਕਰਤੀ ਆਲਰੇਡੀ ਸੀਲ ਕਰਤੀ ਆ ਕੋਈ ਹੋਰ ਕੀ ਮੇਜ ਤੇ ਨਹੀਂ ਜਾਂਦਾ ਜਿਹੜੇ ਜੇ ਪ੍ਰੋਬਲੀ ਨਾਰ ਰਹਿੰਦੀ ਹੈ ਭਾਖੜੇ ਦੇ ਪਾਸੇ ਰਹੇ ਉਹਨਾਂ ਨੂੰ ਡਰਦਾ ਅਸੀਂ ਅਸੀਂ ਦੇਖੋ ਜੀ ਉਹਨਾਂ ਨੂੰ ਮੈਂ ਕਿਹਾ ਵੀ ਉਹ ਪੁਰਾਣਾ ਜਮਾਨਾ ਗਿਆ ਸਵੇਰੇ ਜਦੋਂ ਮੈਨੂੰ ਪਤਾ ਲੱਗਿਆ ਇਮੀਡੀਏਟਲੀ ਮੈਂ ਡਿਪਟੀ ਕਮਿਸ਼ਨਰ ਸਾਹਿਬ ਨੂੰ ਔਰ ਇਹਨਾਂ ਨੇ ਸਵੇਰੇ 6 ਵਜੇ ਹੋਇਆ ਤੇ ਬਸ 8 ਵਜੇ ਨੂੰ ਤਾਂ ਬੰਦ ਕਰਤਾ ਸੀ ਇਹਨਾਂ ਨੇ ਸਾਰਾ ਦਿਨ ਕੋਈ ਕੋਈ ਗੱਲ ਹੀ ਨਹੀਂ ਹਸੀ ਬਲੋ ਨਾਲ ਦੀ ਨਾਲ ਸਰ ਕੋਈ ਮੈਸੇਜ ਦਿਨਾ ਚਾਹੁੰਦੇ ਹਾਂ ਮੈਂ ਇੱਕ ਤਾਂ ਲੋਕਾਂ ਨੂੰ ਕਹਿੰਨਾ ਪੈਣ ਕਰਨ ਦੀ ਬਿਲਕੁਲ ਕੋਈ ਲੋੜ ਨਹੀਂ ਆ ਲੋਕਾਂ ਨੇ ਜੋ ਕਰਨਾ ਹੈ ਬਾਕੀ ਸਾਰਾ ਕੁਝ ਸਰਕਾਰ ਕਰੇਗੀ ਅਸੀਂ ਦੁਬਾਰਾ ਇਸ ਤਰ੍ਹਾਂ ਦੀ ਲੀਕੇਜ ਨਹੀਂ ਹੋਣ ਦੇਾਂਗੇ ਪਾੜ ਨਹੀਂ ਸੀਗਾ ਲੀਕੇਜ ਸੀ ਉਹ ਵੀ ਨਹੀਂ ਹੋਣ ਦੇਾਂਗੇ ਲੋਕਾਂ ਨੂੰ ਇੱਕੋ ਬੇਨਤੀ ਹੈ ਜੀ ਮੈਂ ਲੋਕਾਂ ਨੂੰ ਬੇਨਤੀ ਕਰਦਾ ਕਿ ਨਹਿਰ ਦੇ ਕੰਢਿਆਂ ਦੇ ਉੱਤੇ ਬੰਨੇ ਦੇ ਉੱਤੇ ਚੂਹਿਆਂ ਵਾਸਤੇ ਜਿਹੜਾ ਹੈਗਾ ਸਤਨਾਜਾ ਜਾਂ ਚਾਵਲ ਆ ਉਹਨਾਂ ਨੂੰ ਦਿਓ ਉਹ ਤੁਸੀਂ ਆਪਣੇ ਘਰ ਦੇ ਨੇੜੇ ਜਾ ਕਿਤੇ ਹੋਰ ਜਗ੍ਹਾ ਲੱਭ ਲਓ ਉਹਨਾਂ ਵਾਸਤੇ ਚੋਆ ਵਾਸਤੇ ਲੇਕਿਨ ਇੱਥੇ ਨਾ ਕਰੋ ਵੈਸੇ ਤਾਂ ਕਿਤੇ ਵੀ ਨਾ ਕਰੋ ਕਿਉਂਕਿ ਜਿਹੜੇ ਰੋਡ ਰੈਟਸ ਹੈ ਇਹਦੇ ਨਾਲ ਪਲੇਗ ਵਰਗੀਆਂ ਬਿਮਾਰੀਆਂ ਵੀ ਫੈਲਦੀਆਂ ਤੇ ਆਪਾਂ ਖੋਦੀ ਜਿਹੜੀ ਬਿਮਾਰੀ ਹੈ ਉਹ ਅਸੀਂ ਖੋਦੀ ਉਹਨੂੰ ਪੁੱਲ ਤੇ ਆ ਕੇ ਉਹਨਾਂ ਨੂੰ ਜਿਹੜਾ ਇੱਥੇ ਜੇ ਆਪਾਂ ਨੂੰ ਬੰਨੇ ਦੇ ਉੱਤੇ ਕਰਾਗੇ ਬੰਨੇ ਨੂੰ ਅੰਦਰੋਂ ਖੋਖਲਾ ਕਰ ਦਿੰਦਿਆਂ ਇਹ ਔਰ ਇਹੀ ਹੋਇਆ ਸੀਗਾ ਅਸੀਂ ਬਿਮਾਰੀ ਦੀ ਜੜ ਵੀ ਫੜ ਲਈ ਹੈ ਬੜੀ ਮੁਸ਼ਕਲ ਦੀ ਦਿਖਾਈ ਆ ਸਾਰੇ ਸਟਾਫ ਨੇ ਤੇ ਕੋਈ ਪੈਨਿਕ ਕਰਨ ਦੀ ਲੋੜ ਨਹੀਂ ਐ ਕੋਈ ਘਬਰਾਣ ਦੀ ਲੋੜ ਨਹੀਂ ਐ ਜਿਹੜੀ ਤੁਹਾਡੇ ਮੰਤਰੀ ਖੇਤਾਂ ਦਾ ਕੋਈ ਨੁਕਸਾਨ ਨਹੀਂ ਹੋਇਆ ਸਿਰਫ ਜਿਹੜਾ ਤੁਹਾਨੂੰ ਪਤਾ ਫਸਲ ਵੱਡੀ ਹੋਈ ਆ ਤਿੰਨ ਚਾਰ ਅਜੇ ਪਾਣੀ ਚੱਲਣੇ ਨਹੀਂ ਦਿੱਤਾ ਤਾਂ ਨੇ ਸਵੇਰੇ ਜਨ ਤੇ ਮੁੰਡੇ ਨੇ ਆਂਦੇ ਸਾਰ ਦੇਖਿਆ ਨਾਲ ਦੀ ਨਾਲ ਉਹਨੇ ਅਲਰਟ ਕੀਤਾ ਸਾਰਾ ਸਟਾਫ ਪਹੁੰਚ ਗਿਆ ਸੀਲ ਕਰ ਚੁੱਕੇ ਆ ਜੀ ਅਸੀਂ ਉਹਨੂੰ ਬੰਦ ਕਰ ਚੁੱਕੇ ਆ ਕੋਈ ਗੱਲ ਕਰੀ ਕੋਰੋਨਾ ਦੇ ਕਿਲੋਣੇ ਦੁਆਰ ਤੋਂ ਹੋ